ਲੰਘੇ ਦਿਨੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਇੱਕ ਬਿਆਨ ਸਾਹਮਣੇ ਆਉਂਦਾ, ਉਹਦੇ ਨਾਲ ਨਾਲ ਇੱਕ ਹੋਰ ਬਿਆਨ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਵਿਚਾਰਿਆ ਜਾ ਰਿਹਾ। ਉਸ ਦੇ ਵਿੱਚ ਜਿੱਥੇ ਅਕਾਲੀ ਦਲ ਦੇ ਉੱਤੇ ਸਵਾਲ ਖੜ੍ਹੇ ਕਰ ਦਿੱਤੇ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਉੱਤੇ ਕਿਹਨੇ ਸ਼ਿਰਕਤ ਕੀਤੀ ਉਸ ਮਸਲੇ ਤੇ ਸਵਾਲ ਖੜ੍ਹੇ ਕਰ ਦਿੱਤੇ, ਉੱਥੇ ਹੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਬਿਆਨ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਵਾਲ ਖੜ੍ਹੇ ਹੋ ਰਹੇ। ਬਹੁਤ ਕੁਝ ਪੈਰਲਲੀ ਚੱਲਦਾ ਪਿਆ ਤੇ ਉਹਨੂੰ ਵਿਚਾਰਨਾ ਲਾਜ਼ਮੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਲੰਘੇ ਦਿਨੀਂ ਇੱਕ ਬਿਆਨ ਆਉਂਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹ ਬਿਆਨ ਜਾਰੀ ਕਰਦੇ ਨੇ। ਉਹਨਾਂ ਨੇ ਸਾਫ਼ ਕਹਿ ਤਾ ਕਿ ਉਹ ਨਿਖੇਧੀ ਕਰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕਰ ਦਿੱਤਾ ਗਿਆ। ਪਰ ਸਵਾਲ ਇਹ ਹੈ ਕਿ ਸਿਰਫ ਉਹਨਾਂ ਨੇ ਆਪਣਾ ਪੱਖ ਜ਼ਾਹਿਰ ਕੀਤਾ। ਵਾਰ-ਵਾਰ ਹੁਣ ਇਹ ਕਿਹਾ ਜਾਣ ਲੱਗ ਗਿਆ ਕਿ ਸਿੰਘ ਸਾਹਿਬ ਨੇ ਇਹ ਤਾਂ ਕਲੀਅਰ ਕਰ ਦਿੱਤਾ ਕਿ ਉਹ ਕੀ ਸੋਚਦੇ ਆ, ਪਰ ਬਤੌਰ ਜਥੇਦਾਰ ਉਹ ਕੀ ਐਕਸ਼ਨ ਕਰਨਗੇ ਜਾਂ ਕੀ ਕਰ ਸਕਦੇ ਨੇ, ਉਹਦੇ ਬਾਰੇ ਕੋਈ ਗੱਲ ਨਹੀਂ ਕੀ।
ਸਾਹਿਬ ਸਿੰਘ ਜੀ, ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਥੇਦਾਰ ਗਿਆਨੀ ਰਘੁਬੀਰ ਸਿੰਘ ਹੋਰਾਂ ਨੇ ਦੋ ਗੱਲਾਂ ਇਸ ਮੁਤੱਲਕ ਪਹਿਲਾਂ ਕਹੀਆਂ ਸੀ। ਪਹਿਲੀ ਗੱਲ, ਉਹਨਾਂ ਨੇ ਜਦੋਂ ਤੁਹਾਨੂੰ ਯਾਦ ਹੋਵੇਗਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਅਸਤੀਫਾ ਦਿੱਤਾ ਸੀ ਤੇ ਗਿਆਨੀ ਰਘੁਬੀਰ ਸਿੰਘ ਹੋਰਾਂ ਨੇ ਕਿਹਾ ਸੀ ਕਿ ਅਸੀਂ ਵੀ ਸਾਰੇ ਜਥੇਦਾਰ ਜਿਹੜਾ ਅਸਤੀਫਾ ਦੇ ਦੇਵਾਂਗੇ ਜੇ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਮਨਜ਼ੂਰ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਿਉਂਕਿ ਜਥੇਦਾਰ ਸਾਹਿਬਾਨ ਸਾਰੇ ਇਕੱਠੇ ਹੋ ਗਏ ਸੀ। ਫਿਰ ਉਸ ਤੋਂ ਬਾਅਦ ਦੂਜਾ ਇੰਸੀਡੈਂਟ ਜਿਹੜਾ ਵਾ ਇਹ ਹੋਇਆ ਕਿ ਜਦੋਂ ਗਿਆਨੀ ਰਘੁਬੀਰ ਸਿੰਘ ਉਹਨਾਂ ਨੇ ਕਿਹਾ ਕਿ ਜਿਹੜਾ ਹੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਹੈਗੀ ਹੈ, ਜਿਹੜੀ ਅਕਾਲੀ ਲੀਡਰ ਸ਼ੇਰ ਸਿੰਘ ਮਾਂਡਾਵਾਲਾ, ਰਘੁਜੀਤ ਸਿੰਘ ਵਿਰਕ, ਦਲਜੀਤ ਸਿੰਘ ਭਿੰਡਰ ਕਰ ਰਹੇ ਨੇ, ਅਕਾਲੀ ਦਲ ਦੇ ਲੀਡਰ ਨੇ, ਇਹਨਾਂ ਕੋਲ ਅਧਿਕਾਰ ਨਹੀਂ ਹੈਗਾ। ਉਹਦਾ ਕਾਰਨ ਪਤਾ ਕਿ ਉਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਾਫ਼ ਕਹਿ ਚੁੱਕੇ ਆ ਕਿ ਇਹ ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਅਖਲਾਕੀ ਤੌਰ ਤੇ ਕੌਮ ਦੀ ਅਗਵਾਈ ਦਾ ਅਧਿਕਾਰ ਗਵਾ ਚੁੱਕੀ ਹੈ, ਵਿਸ਼ਵਾਸ ਗਵਾ ਚੁੱਕੀ ਹੈ। ਜਿਹੜੇ ਲੀਡਰ ਆਪਣਾ ਅਧਿਕਾਰ ਤੇ ਵਿਸ਼ਵਾਸ ਗਵਾ ਚੁੱਕੇ ਆ, ਉਹ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਾਂਚ ਕਿਵੇਂ ਕਰ ਲੈਣਗੇ? ਉਹਦੇ ਜਥੇਦਾਰ ਦੀ ਕਿਵੇਂ ਕਰ ਲੈਣਗੇ? ਜਨਤਾ ਤਾਂ ਤੁਹਾਡੇ ਤੇ ਵਿਸ਼ਵਾਸ ਨਹੀਂ ਜਤਾ ਰਹੀ। ਮੈਂ ਨਹੀਂ ਕਹਿ ਰਿਹਾ, ਗਿਆਨੀ ਰਘੁਬੀਰ ਸਿੰਘ ਜੀ ਕਹਿ ਰਹੇ ਨੇ ਕਿ ਕੌਮ ਦੀ ਅਗਵਾਈ ਕਰਨ ਵਾਲੇ ਜਿਹੜਾ ਤੁਹਾਡਾ ਵਿਸ਼ਵਾਸ ਹੈ ਉਹ ਗਵਾ ਚੁੱਕੇ ਆ, ਤੇ ਉਹਨਾਂ ਲੀਡਰਾਂ ਨੂੰ ਤੁਸੀਂ ਜਾਂਚ ਦੇ ਦਿਓ ਦਮਦਮਾ ਸਾਹਿਬ ਦੇ ਜਥੇਦਾਰ ਦੀ। ਇਹ ਦੂਜਾ ਉਹਨਾਂ ਨੇ ਜਿਹੜਾ ਉੱਥੇ 2 ਦਸੰਬਰ ਨੂੰ ਅਧਿਕਾਰਿਕ ਰੂਪ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਹਾ। ਤੀਸਰੀ ਜਿਹੜੀ ਗੱਲ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਰਨ ਦਾ ਅਧਿਕਾਰ ਇਸ ਕਮੇਟੀ ਕੋਲ ਨਹੀਂ ਹੈ, ਇਹਦੀ ਜਾਂਚ ਕਰਨ ਦਾ ਅਧਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਹੈ। ਉਹਨਾਂ ਦੇ ਤਿੰਨ ਹੁਕਮ।
ਤਿੰਨ ਉਹਨਾਂ ਦੇ ਜਿਹੜੇ ਅਲਫਾਜ਼ ਹੈ, ਤਿੰਨ ਵਾਕ ਹੈ, ਉਹਨਾਂ ਦੀ ਘੋਰ ਉਲੰਘਣਾ ਕਰਤੀ ਗਈ ਹੈ। ਘੋਰ ਉਲੰਘਣਾ ਕਰ ਦਿੱਤੀ ਗਈ ਹੈ ਤੇ ਉਹ ਜਦੋਂ ਇੰਗਲੈਂਡ ਗਏ ਨੇ ਗਿਆਨੀ ਰਘਬੀਰ ਸਿੰਘ ਜੀ, ਤੇ ਪਿੱਛੋਂ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਿਹੜਾ ਸੇਵਾ ਮੁਕਤ ਕਰਤਾ। ਤੇ ਦੇਖੋ, ਇਹਦੇ ਵਿੱਚ ਤਾਂ ਇਹਦਾ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਜੋ ਉਹਨਾਂ ਨੇ ਕਿਹਾ, ਉਹਨੂੰ ਤਾਂ ਅਮਲ 'ਚ ਲਿਆਂਦਾ ਹੀ ਨਹੀਂ ਗਿਆ, ਉਹਨੂੰ ਅਮਲ 'ਚ ਲਿਆਂਦਾ ਹੀ ਨਹੀਂ ਗਿਆ। ਜੇ ਜਾਂਚ ਦਾ ਅਧਿਕਾਰ ਇਹਨਾਂ ਕੋਲ ਨਹੀਂ ਹੈਗਾ ਸੀ ਤੇ ਕਹਿਣਾ ਚਾਹੀਦਾ ਸੀਗਾ, ਇਹਦੇ ਵਿੱਚ ਹੋ ਜਾਣਾ ਚਾਹੀਦਾ ਸੀਗਾ ਕਿ ਜਾਂਚ ਇੱਥੋਂ ਬਦਲ ਕੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਦੇ ਖਿਲਾਫ ਜਾਂਚ ਹੈ, ਕਿਸੇ ਹੋਰ ਨੂੰ ਦਿੱਤੀ ਜਾ ਰਹੀ ਹੈ, ਕਮੇਟੀ ਨਹੀਂ ਕਰ ਸਕਦੀ ਤਾਂ ਚਲੋ ਠੀਕ ਹੈ, ਪੰਜ ਪਿਆਰੇ ਕਰ ਲੈਣ, ਕੋਈ ਹੋਰ ਕਰ ਲੈਣ। ਲੇਕਿਨ ਗੱਲ ਪਤਾ ਕੀ ਹੈ, ਬੇਸਿਕਲੀ ਗੱਲ ਇਹ ਹੈ, ਇਹਦਾ ਨਾ ਜੜ੍ਹ ਜਿਹੜੀ ਹੈ, ਜੜ੍ਹ ਤੁਹਾਨੂੰ ਸਮਝ ਨਹੀਂ ਪਏਗੀ ਕਿ ਜਿਹੜਾ ਪਹਿਲਾਂ 1994 ਤੋਂ ਪਹਿਲਾਂ ਦੀਆਂ ਜਾਂ 99 ਤੱਕ ਵੀ ਕਹਿ ਲਈਏ, ਜਿਹੜੇ ਜਥੇਦਾਰ ਸਾਹਿਬਾਨ ਸੀਗੇ ਉਹ ਕੌਮ ਚੁਣਦੀ ਸੀ। ਲੇਕਿਨ ਇੱਕ ਦੌਰ ਇਹੋ ਜਿਹਾ ਆਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰਾਂ ਨੂੰ ਨਿਯੁਕਤ ਕਰਨਾ ਸ਼ੁਰੂ ਕਰਤਾ। ਜਿਹੜੇ ਗ੍ਰੰਥੀ ਹੈ, ਹੈੱਡ ਗ੍ਰੰਥੀ ਹੈ, ਇਹਨਾਂ ਨੂੰ ਪ੍ਰਮੋਟ ਕਰਕੇ ਦਮਦਮਾ ਸਾਹਿਬ ਦੇ ਜਥੇਦਾਰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਗਾਉਣਾ ਸ਼ੁਰੂ ਕਰਤਾ। ਉਹਦੇ ਨਾਲ ਇਹਨਾਂ ਦਾ ਕੰਟਰੋਲ ਸਾਰਾ ਜਿਹੜਾ ਨਾ, ਇਹਨਾਂ ਦਾ ਤਖਤਾਂ ਦੇ ਉੱਤੇ ਕੰਟਰੋਲ SGPC ਦਾ ਹੋ ਗਿਆ ਤੇ SGPC ਬਾਦਲਾਂ ਦੀ ਆ, ਠੀਕ ਹੈ ਨਾ। ਜੇ ਉਸ ਤੋਂ ਪਹਿਲਾਂ ਤੁਸੀਂ ਦੇਖੋ, ਰੋਡੇ ਦੀ ਤੈਨਾਤੀ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ, ਭਾਈ ਰਣਜੀਤ ਸਿੰਘ ਦੀ ਤੈਨਾਤੀ ਹੋਈ ਜਥੇਦਾਰ ਦੇ ਤੌਰ ਤੇ, ਇਹ SGPC ਵੱਲੋਂ ਨਹੀਂ ਹੋਈ ਸੀ। ਇਹ ਇੱਕ ਜੇ ਤੁਸੀਂ ਹੋਰ ਵੀ ਬਾਕੀ ਜਗ੍ਹਾ ਦੇਖੋ ਨਾ, ਜਿਵੇਂ ਤੁਸੀਂ ਕ੍ਰਿਸਚੀਅਨਿਟੀ ਦੇ ਵਿੱਚ ਦੇਖੋ ਤੇ ਉਹਨਾਂ ਦੇ ਪੋਪ ਦਾ ਚਯਨ ਦੀ ਪ੍ਰਕਿਰਿਆ ਜਿਹੜੀ ਉਹ ਕੌਮ ਦੇ ਲੀਡਰ ਕਰਦੇ ਆ, ਇੱਕ ਸੰਸਥਾ ਨਹੀਂ ਕਰਦੀ। ਹੁਣ ਇੱਥੇ ਇਹਦੇ ਵਿੱਚ ਜਿਹੜਾ ਸਿਸਟਮ ਹੀ ਇੱਦਾਂ ਦਾ ਬਣ ਚੁੱਕਾ ਹੈ ਕਿ ਤਖਤਾਂ ਦੇ ਜਥੇਦਾਰ SGPC ਲਗਾ ਰਹੀ ਹੈ। ਜੇ SGPC ਲਗਾ ਵੀ ਰਹੀ ਹੈ, ਉਤਾਰ ਵੀ ਰਹੀ ਹੈ, ਲੇਕਿਨ ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋ ਰਿਹਾ ਨਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਹੋ ਰਿਹਾ, ਉਹਦੀ ਅਖੰਡਤਾ ਨੂੰ ਹੋ ਰਿਹਾ, ਉਹਦੇ ਜਿਹੜੇ ਹੁਕਮ ਆ ਉਹਨਾਂ ਨੂੰ ਹੋ ਰਿਹਾ। ਅੱਜ ਹੁਕਮਾਂ ਦੀ ਤਮੀਲ ਦੇਖੋ ਲੋਕ, ਮੈਂ ਤਾਂ ਕਹਿੰਦਾ ਯਾਰ ਕਿੱਡੇ, ਮਤਲਬ ਮੈਂ ਕਿ ਚਲੋ ਮੂੰਹੋਂ ਅਲਫਾਜ਼ ਨਿਕਲਣ ਲੱਗਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੁਤਲੇ ਸਾੜਦੇ ਪਏ ਨੇ ਲੋਕ। ਇਹ ਕੋਈ ਕੰਮ ਥੋੜ੍ਹਾ ਹੈ ਯਾਰ। ਉਹ ਤਾਂ ਯਾਰ ਛੇਵੇਂ ਪਾਤਸ਼ਾਹ ਦੀ ਦਿੱਤੀ ਹੋਈ ਗੱਦੀ ਹੈ, ਜਿਹਦੇ ਉੱਤੇ ਉਹ ਦਿੱਤੀ ਹੋਈ ਇੱਕ ਸਿੰਘਾਸਣ ਹੈ, ਜਿੱਥੇ ਬੈਠ ਕੇ ਉਹ ਸਿੱਖ ਕੌਮ ਨੂੰ ਚੜ੍ਹਦੀ ਕਲਾ ਦੇ ਸੰਦੇਸ਼ ਦਿੰਦੇ ਆ। ਦੂਜੀ ਜਿਹੜੀ ਗੱਲ ਹੈ ਕਿ ਮੈਂ ਤਾਂ ਤੁਹਾਨੂੰ ਤਿੰਨ ਵਾਕ ਗਿਣਾਤੇ ਆ ਬਈ ਤਿੰਨੋਂ ਜਗ੍ਹਾ ਹੋਇਆ। ਹੁਣ ਇਹ ਜਥੇਦਾਰ ਸਾਹਿਬਾਨ ਗਿਆਨੀ ਰਘੁਵੀਰ ਸਿੰਘ ਜੀ ਵਾਪਸ ਯੂਕੇ ਤੋਂ ਪਰਤਦੇ ਨੇ ਤੇ ਆ ਕੇ ਉਹ ਕਿੱਦਾਂ ਦੇ ਫੈਸਲੇ ਲੈਂਦੇ ਨੇ, ਕਿ ਉਹ ਵੀ ਅਸਤੀਫਾ ਦਿੰਦੇ ਨੇ ਜਾਂ ਫਿਰ ਉਹੀ ਟਕਰਾਵ ਜਿਹੜਾ ਬੀਬੀ ਜਗੀਰ ਕੌਰ ਦੇ ਵੇਲੇ ਹੋਇਆ ਸੀ ਕਿ ਉਹ SGPC ਦੇ ਖਿਲਾਫ ਸਖਤ ਐਕਸ਼ਨ ਲੈਂਦੇ ਨੇ, ਜਾਂ ਫਿਰ ਉਹ ਜਿਹੜਾ ਵਾ ਕੋਈ ਹੋਰ ਹੁਕਮਨਾਮਾ ਜਾਰੀ ਕਰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਵਾਪਸ ਤੱਕ ਜਥੇਦਾਰ ਲਾਉਣ ਦੇ ਹੁਕਮ ਜਾਰੀ ਕੀਤੇ ਜਾਂਦੇ ਆ। ਇਹ ਸਭ ਦੀਆਂ ਨਿਗਾਹਾਂ ਉੱਤੇ ਟਿਕੀਆਂ ਹੋਈਆਂ, ਲੇਕਿਨ ਜਿੱਦਾਂ ਦਾ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਕੱਲ੍ਹ ਆਪਣੇ ਪੇਜ 'ਤੇ ਲਿਖਿਆ, ਉਹ ਤੋਂ ਸਾਫ਼ ਪਤਾ ਲੱਗਦਾ ਕਿ ਉਹਨਾਂ ਦੇ ਅੰਦਰ ਕਾਫੀ ਦੁੱਖ ਹੈਗਾ। ਹੁਣ ਆ ਕੇ ਹੀ ਉਹ ਜੋ ਵੀ ਹੈਗਾ ਤਖਤ ਦੇ, ਦੇਖੋ ਇੱਕ ਸਿਸਟਮ ਬਣਿਆ ਹੋਇਆ ਕਿ ਤਖਤਾਂ ਦੇ ਜਥੇਦਾਰ ਬੈਠਣਗੇ, ਤਿੰਨ ਆਪਣੇ ਇੱਥੇ ਦੇ ਤੇ ਦੋ ਉਹ ਬਾਹਰਲੇ, ਪੰਜ ਤਖਤ ਜਿਹੜੇ ਆ ਉਹਨਾਂ ਦੇ ਜਥੇਦਾਰ ਸਾਹਿਬਾਨ ਬੈਠਣਗੇ, ਆਪਸ ਮਿਲ ਜੁਲ ਕੇ ਵਿਚਾਰ ਕਰਨਗੇ ਕਿ ਇਸ ਮਸਲੇ 'ਚ ਹੋਣਾ ਕੀ ਚਾਹੀਦਾ। ਲੇਕਿਨ ਇੱਕ ਜਿਹੜੀ ਗੱਲ ਹੈ ਕਿ ਮੈਂ ਸਮਝਦਾ, ਮੇਰੀ ਅਪੀਲ ਵੀ ਹੈਗੀ ਆ ਕਿ ਜਿਹੜਾ ਸਿਸਟਮ ਹੈਗਾ ਤਖਤਾਂ ਦੇ ਜਥੇਦਾਰ ਲਗਾਉਣ ਦਾ, ਇਹਨੂੰ ਹੁਣ ਬਦਲਣਾ ਪਵੇਗਾ। ਇਹ ਜ਼ਰੂਰ ਠੀਕ ਹੈ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਧਾਰਮਿਕ ਸੰਸਥਾ, ਇੱਕ ਮਿੰਨੀ ਪਾਰਲੀਮੈਂਟ ਨਾਲ ਨਾਲ ਇੱਕ ਰਾਜਨੀਤਿਕ ਵਿੰਗ ਵੀ ਹੈਗਾ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਦੇ ਬਾਹਲੇ ਜ਼ਿਲ੍ਹਾ ਪ੍ਰਧਾਨ, ਅਕਾਲੀ ਦਲ ਦੇ ਨਾਮਵਰ ਲੀਡਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਹੈ। ਜਾਂ ਤਾਂ ਦੋਨਾਂ ਨੂੰ ਵੱਖ-ਵੱਖ ਕਰ ਦਿਓ ਕਿ ਅਕਾਲੀ ਦਲ ਦੇ ਅਹੁਦੇਦਾਰ ਇੱਧਰ ਨਹੀਂ ਆਉਣਗੇ, ਇੱਧਰ ਵਾਲੇ ਜਿਹੜੇ ਆ ਅਕਾਲੀ ਦਲ ਦੀਆਂ ਮੀਟਿੰਗਾਂ 'ਚ ਨਹੀਂ ਜਾਣਗੇ, ਫਿਰ ਤਾਂ ਕੁਝ ਸਮਝ ਵੀ ਆਉਂਦਾ। ਲੇਕਿਨ ਗੱਲ ਇਹ ਹੈ ਕਿ ਹੁਣ ਦੇਖੋ ਸ਼ੇਰ ਸਿੰਘ ਮਾਂਡਾ ਵਾਲਾ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਹੈ, ਉਹ ਜਿਹਦੇ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਨ੍ਹਾਂ ਬਾਰੇ ਕਹਿ ਚੁੱਕੇ ਕਿ ਇਹਨਾਂ ਦਾ ਇਹ ਅਖਲਾਕੀ ਤੌਰ 'ਤੇ ਇਹ ਵਿਸ਼ਵਾਸ ਗਵਾ ਚੁੱਕੇ ਆ, ਉਹ ਦਮਦਮਾ ਸਾਹਿਬ ਦੇ ਜਥੇਦਾਰ ਦੀ ਜਾਂਚ ਕਰੇ ਤੇ ਇਹ ਵੀ ਕਿੱਥੇ ਯਾਰ ਸ਼ੋਭਾ ਦਿੰਦਾ। ਤੇ ਇਸ ਕਰਕੇ ਮੈਂ ਕਹਿੰਦਾ ਕਿ ਇਸ ਜਿਹੜਾ ਪ੍ਰਕਿਰਿਆ ਹੈ, ਇਹਦਾ ਢਾਂਚਾ ਹੈ, ਇਹਦੀ ਪ੍ਰਕਿਰਿਆ, ਇਹਨੂੰ ਵੀ ਥੋੜ੍ਹਾ ਦਰੁਸਤ ਕਰਨਾ ਪਵੇਗਾ। ਦੂਜੀ ਜਿਹੜੀ ਗੱਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਜਾਂ ਜਿਹੜੇ ਹੋਰ ਵੀ ਜਥੇਦਾਰ ਸਾਹਿਬਾਨ ਨੇ, ਉਹ ਸਭ ਤੋਂ ਉੱਪਰ ਸਿੱਖ ਕੌਮ ਦੇ ਸਿਰਮੌਰ ਨੇ। ਉਹਨਾਂ ਦੇ ਅਲਫਾਜ਼ ਦੇ ਉੱਤੇ ਹਮੇਸ਼ਾ ਜਿਹੜੇ ਆ ਆਪਣੇ ਆਪ ਨੂੰ ਸਮਰਪਿਤ ਹੋਣਾ ਚਾਹੀਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰ ਜਾਂ ਹੋਰ ਜਥੇਦਾਰ ਸਾਹਿਬਾਨ ਨੇ ਜੋ ਕਿਹਾ, ਉਹਦੇ ਉੱਤੇ ਪੂਰਨ ਸਮਰਪਣ ਹੋਣਾ ਚਾਹੀਦਾ।
ਜਿਵੇਂ ਪਹਿਲਾਂ ਦੱਸਦਾ ਪਿਆ ਸੀਗਾ ਕਿ ਸਿੰਘ ਸਾਹਿਬ ਨੇ ਆਪਣਾ ਐਕਸਪਲੇਨ ਕਰ ਦਿੱਤਾ ਕਿ ਉਹਨਾਂ ਨੇ ਉਹ ਨਿਖੇਧੀ ਕਰਦੇ ਆ, ਇਹ ਮੰਨ ਲਈਏ ਕਿ ਸਿੰਘ ਸਾਹਿਬ ਦੇ ਹੱਥ ਅਜੇ ਵੀ ਜਕੜੇ ਹੋਏ ਆ ਜਾਂ ਉਹ ਅਜੇ ਇਸ ਉੱਤੇ ਕੁਝ ਕਰ ਨਹੀਂ ਪਾ ਰਹੇ ਜਾਂ ਸਿਰਫ ਉਹ ਇਕੱਲਾ ਬਿਆਨ ਹੀ ਦੇ ਰਹੇ ਆ, ਕਿਵੇਂ ਦੇਖਣਾ ਚਾਹੀਦਾ?
ਦੇਖੋ, ਜਕੜੇ ਵਾਲੇ ਅਲਫਾਜ਼ ਨਹੀਂ ਹੈ। ਜੇ ਜਕੜੇ ਹੁੰਦੇ ਤੇ 2 ਦਸੰਬਰ ਦੀ ਜਿਹੜੇ ਹੁਕਮ ਹੈ ਜਾਂ 2 ਦਸੰਬਰ ਦੀ ਤੁਸੀਂ ਵੀਡੀਓ ਜਿਹੜੀ ਆ ਰਿਵਾਈਂਡ ਕਰਕੇ ਦੇਖ ਲਓ, ਤੁਹਾਨੂੰ ਲੱਗੇਗਾ ਹੀ ਨਹੀਂ ਉਹ ਜਕੜੇ ਹੋਏ ਆ। ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਹੁਤ ਸਖਤ ਜਿਹੜਾ ਆਪਣਾ ਰੂਪ ਅਖਤਿਆਰ ਕਰਕੇ ਉਹਨਾਂ ਨੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਜ਼ਾ ਦਿੱਤੀ ਹੈ। ਉਹ ਜਕੜੇ ਨਹੀਂ ਹੋਏ। ਹਾਂ, ਇਹ ਹੈ ਕਿ ਜੇ ਆਪਾਂ ਕਹੀਏ ਕਿ ਜਿਵੇਂ ਹੁਣ ਮੰਨ ਲਓ ਪੁਰਾਣੇ ਜਥੇਦਾਰ ਸਾਹਿਬਾਨ ਹੈ, ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਡੈਮੋ ਜਿਹੜਾ ਢਾਂਚਾ ਹੈ ਨਾ, ਜਿਹੜੀ ਇਹਦੀ ਚੋਣ ਪ੍ਰਕਿਰਿਆ ਦਾ ਢਾਂਚਾ ਹੈ ਜਾਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਲਾਉਣ ਦਾ ਜਿਹੜਾ ਪ੍ਰਕਿਰਿਆ ਹੈਗੀ ਹੈ, ਇਹ ਪ੍ਰਕਿਰਿਆ ਜਿਹੜੀ ਹੈ ਨਾ, ਇਹ 'ਚ ਰਾਜਨੀਤਿਕ ਪਾਰਟੀਆਂ ਇਨਵੋਲਵ ਹੈਗੀਆਂ। ਹੁਣ ਜਿੱਥੇ ਲੱਗੇ ਕਿ ਯਾਰ ਇੱਥੇ ਹੁਣ ਦੇਖੋ ਭਾਈ ਰਣਜੀਤ ਸਿੰਘ ਚਲੇ ਗਏ, ਠੀਕ ਹੈ ਨਾ, ਉਹਨਾਂ ਨੂੰ ਲਾਹ ਦਿੱਤਾ ਗਿਆ। ਜਥੇਦਾਰ ਪੂਰਨ ਸਿੰਘ ਹੋਰਾਂ ਨੂੰ ਲਾਹਿਆ ਗਿਆ, ਠੀਕ ਹੈ ਨਾ, ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਤੋਂ ਅਸਤੀਫਾ ਲਗਵਾਇਆ ਗਿਆ, ਜਥੇਦਾਰ ਗੁਰਬਚਨ ਸਿੰਘ ਨੂੰ ਲਾਹਿਆ ਗਿਆ, ਗਿਆਨੀ ਗੁਰਮੁਖ ਸਿੰਘ ਨੂੰ ਲਾਹਿਆ ਗਿਆ। ਇਹ ਸਾਰੀ ਜਿਹੜੀ ਲਾਹੁਣ ਤੇ ਲਗਾਉਣ ਦੀ ਪ੍ਰਕਿਰਿਆ ਨਾ, ਇਹ ਸਹੀ ਨਹੀਂ ਹੈ ਔਰ ਇਹਨਾਂ ਨੂੰ ਭਲੀ ਭਾਂਤੀ ਜਿਹੜੇ ਆ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰੀ ਜਾਣਦੇ ਨੇ। ਦੂਜੀ ਜਿਹੜੀ ਇੰਪੋਰਟੈਂਟ ਗੱਲ ਹੈ ਕਿ ਉਹਨਾਂ ਦੇ ਆਉਣ ਤੋਂ ਬਾਅਦ, ਯੂਕੇ ਤੋਂ ਪਰਤਣ ਤੋਂ ਬਾਅਦ ਪਤਾ ਲੱਗੇਗਾ ਕਿ ਉਹ ਕੀ ਰੁਖ ਅਖਤਿਆਰ ਕਰਦੇ ਆ। ਲੇਕਿਨ ਉੱਥੋਂ ਬਹਿ ਕੇ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖ ਦਿੱਤਾ, ਇਹ ਬਹੁਤ ਵੱਡੀ ਗੱਲ ਹੈ। ਇਸਦਾ ਮਤਲਬ ਕੋਈ ਨਾ ਕੋਈ ਉਹਨਾਂ ਦੇ ਅੰਦਰ ਗੱਲ ਚੱਲ ਰਹੀ ਆ। ਹੋ ਸਕਦਾ ਆ ਕੇ ਇੱਕ ਸਰਬੱਤ ਖਾਲਸਾ ਬੁਲਾ ਲਿਆ ਜਾਵੇ, ਉਹਦੇ ਵਿੱਚ ਜਿਹੜੀ ਆ ਨਵੇਂ ਪਾਸ ਕਰ ਦਿੱਤੇ ਜਾਣ ਮਤੇ, ਹੋ ਵੀ ਕੁਝ ਵੀ ਹੋ ਸਕਦਾ ਆ ਕੇ। ਇਹ ਤਾਂ ਹੁਣ ਗਿਆਨੀ ਰਘੁਬੀਰ ਸਿੰਘ ਜੀ ਆ ਕੇ ਦੱਸਣਗੇ।
ਤੁਸੀਂ ਇਹਦੇ ਨਾਲ ਗਿਆਨੀ ਪੂਰਨ ਸਿੰਘ ਦੀ ਰੈਫਰੈਂਸ ਵੀ ਦਿੱਤੀ ਹੈ। ਹੁਣ ਜੇ ਐਦਾਂ ਦੀ ਕੋਈ ਚੀਜ਼ ਵਾਪਰਦੀ ਹੈ ਤੇ ਫਿਰ ਐਂ ਨਾ ਹੋਵੇ ਕਿ ਗਿਆਨੀ ਪੂਰਨ ਸਿੰਘ ਵਾਲਾ ਹਾਲ ਗਿਆਨੀ ਰਘਬੀਰ ਸਿੰਘ ਨਾਲ ਵੀ ਹੋ ਜਾਵੇ।
ਦੇਖੋ, ਇਹ ਮੈਂ ਨਹੀਂ ਭਵਿੱਖ ਬਾਰੇ ਕਹਿ ਸਕਦਾ, ਭਵਿੱਖ ਬਾਰੇ ਮੈਂ ਨਹੀਂ ਕਹਿ ਸਕਦਾ, ਕਿਉਂਕਿ ਕੁਝ ਵੀ ਹੋ ਸਕਦਾ, ਕੁਝ ਵੀ ਹੋਣ ਨੂੰ ਹੋ ਸਕਦਾ। ਇਸ ਟਾਈਮ ਜਿਹੜੀ ਕੌਮ ਦੇ ਵਿੱਚ ਨਿਰਾਸ਼ਾ ਤੇ ਹਤਾਸ਼ਾ ਚੱਲ ਰਹੀ ਹੈ, ਕੁਝ ਵੀ ਹੋ ਸਕਦਾ, ਕਿਸੇ ਪਾਸੇ ਵੀ ਇਹ ਪਰਤ ਸਕਦਾ ਜਾ ਕੇ। ਔਰ ਹੋ ਸਕਦਾ ਕਿ ਜਿਹੜੀਆਂ SGPC ਚੋਣਾਂ ਹੀ ਜਲਦੀ ਹੋ ਜਾਣ ਤੇ ਚੋਣਾਂ ਹੀ ਜਲਦੀ ਹੋ ਜਾਣ, ਬਾਅਦ 'ਚ ਪਤਾ ਲੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲਾਂ ਤੋਂ ਨਿਕਲ ਗਈ ਹੈ ਫੇਰ, ਠੀਕ ਹੈ ਨਾ। ਇਸ ਕਰਕੇ ਕਈ ਕੁਛ ਹਜੇ ਜਿਹੜਾ ਵਾ ਉਹ ਚੱਲਦਾ ਪਿਆ, ਸਮਾਂਤਰ ਰੂਪ 'ਚ ਚੱਲਦਾ ਪਿਆ ਔਰ ਕੁਛ ਵੀ ਹੋ ਸਕਦਾ ਇਹਦੇ ਵਿੱਚ, ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਹਾਂ, ਲੇਕਿਨ ਜਿਹੜਾ ਉਹਨਾਂ ਨੇ ਗਿਆਨੀ ਰਘੁਵੀਰ ਸਿੰਘ ਉਹਨਾਂ ਨੇ ਆਪਣਾ ਰੁੱਖ ਜਿਹੜਾ ਲਿਖ ਕੇ ਸੋਸ਼ਲ ਮੀਡੀਆ 'ਤੇ ਜ਼ਾਹਰ ਕਰ ਦਿੱਤਾ ਕਿ ਇਹ ਕੰਮ ਗਲਤ ਕੀਤਾ ਗਿਆ।
ਹੁਣ ਗਿਆਨੀ ਹਰਪ੍ਰੀਤ ਸਿੰਘ ਉੱਤੇ ਵੀ ਆਉਂਦੇ ਆ। ਗਿਆਨੀ ਹਰਪ੍ਰੀਤ ਸਿੰਘ ਉੱਤੇ ਇੱਕ ਤੋਹਮਤ ਮੁੱਢੋਂ ਲੱਗਦੀ ਆਈ ਹੈ ਕਿ ਬੀਜੇਪੀ ਦੇ ਨਾਲ ਬੜੀ ਗੁੱਝੀ ਸਾਂਝ ਹੈ ਉਹਨਾਂ ਦੀ, ਬੀਜੇਪੀ ਦੇ ਲੀਡਰਾਂ ਨਾਲ ਮਿਲਦੇ ਵਰਤਦੇ ਆ। ਉਹਨਾਂ ਨੇ ਆਪ ਵੀ ਬਿਆਨ ਦੇਤਾ ਸੀ, ਕਹਿੰਦੇ ਮੈਨੂੰ ਕਾਬਲ ਸਮਝਦੇ ਤਾਂ ਹੀ ਮਿਲਦੇ ਆ। ਗਿਆਨੀ ਹਰਪ੍ਰੀਤ ਸਿੰਘ ਨੇ ਹੁਣ ਇੱਕ ਹੋਰ ਬਿਆਨ ਦੇ ਦਿੱਤਾ, ਕਹਿੰਦੇ ਕਿ ਜਿੰਨੀ ਮੇਰੀ ਲਿੰਕ ਹੈਗੀ ਆ ਬੀਜੇਪੀ ਦੇ ਨਾਲ, ਉਹ ਤੋਂ ਜ਼ਿਆਦਾ ਤਾਂ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਤੇ ਬੀਜੇਪੀ ਲੀਡਰ ਆਏ ਸੀ ਤੇ ਉਹ ਮਿਲੇ ਆ ਉਹਨਾਂ ਨਾਲ।
ਇਹੀ ਮੈਂ ਤੁਹਾਨੂੰ ਪਿਛਲੀ ਇੰਟਰਵਿਊ 'ਚ ਕਿਹਾ ਸੀ ਕਿ ਬੀਜੇਪੀ ਦੇ ਲੀਡਰਾਂ ਨੂੰ ਸਾਰਿਆਂ ਦੀ ਸਾਂਝ ਹੈ, ਕਿਹਦੀ ਨਹੀਂ ਹੈ। ਮੈਂ ਤਾਂ ਕਈ ਕਾਂਗਰਸੀ ਚਿਹਰੇ ਜਾਣਦਾ ਜਿਨ੍ਹਾਂ ਦੀ ਸਾਂਝ ਹੈ ਬੀਜੇਪੀ ਦੇ ਲੀਡਰਾਂ ਨਾਲ। ਤੇ ਮੈਂ ਚਲੋ ਹੁਣ ਗੱਲ ਕੀ ਤੁਹਾਡੇ ਸਾਰਵਜਨਿਕ ਮੰਚ 'ਤੇ ਕਰਨੀ ਹੈ। ਇਹ ਰਾਜਨੀਤੀ ਸਿਰਫ ਦਿਖਾਵੇ ਲਈ ਹੁੰਦੀ ਹੈ, ਪਿੱਛੇ ਸਾਰੇ ਹੀ ਮਿਲੇ ਹੁੰਦੇ ਆ। ਮੈਂ ਦੱਸੋ ਕਿੰਨਾ ਕੁ ਹਾ ਦਾ ਨਾਰਾ ਕੌਮੀ ਇਨਸਾਫ ਮੋਰਚੇ ਲਈ ਵੱਜਦਾ ਪਿਆ, ਕਿੰਨਾ ਕੁ ਵੱਜਦਾ ਪਿਆ। ਉਹ ਵੀ ਅਕਾਲੀ ਦਲ ਦੇਖੋ ਜਿਹੜਾ ਮਾਸਟਰ ਤਾਰਾ ਸਿੰਘ ਦਾ ਸੀ ਤੇ ਪੁਰਾਣਾ ਪ੍ਰਕਾਸ਼ ਸਿੰਘ ਬਾਦਲ ਦਾ ਸੀ, ਜਦੋਂ ਐਮਰਜੈਂਸੀ ਲੱਗੀ ਸੀ ਤੇ ਧੂੰਆਂ ਕੱਢਤਾ ਸੀ ਦਿੱਲੀ ਵਾਲਿਆਂ ਦਾ, ਤੇ ਹੁਣ ਕਿੰਨਾ ਕੁ ਹਾ ਦਾ ਨਾਰਾ ਮਾਰਦੇ ਪਏ। ਉੱਥੋਂ ਹੀ ਪਤਾ ਲੱਗਦਾ, ਜਦੋਂ ਹਾ ਦਾ ਨਾਰਾ ਨਹੀਂ ਮਾਰਦੇ ਪਏ, ਉੱਥੋਂ ਹੀ ਪਤਾ ਲੱਗ ਜਾਂਦਾ ਬਈ ਇਹ ਇਹਨਾਂ ਦੇ ਅੰਦਰ ਜਿਹੜਾ ਸੌਫਟ ਕਾਰਨਰ ਦਿੱਲੀ ਦੇ ਲੀਡਰਾਂ ਲਈ, ਬੀਜੇਪੀ ਦੇ ਲੀਡਰਾਂ ਲਈ ਹੈਗਾ। ਦੂਜੀ ਇਹ ਦੇਖੋ, ਕਿਸਾਨਾਂ ਦਾ ਮੁੱਦਾ ਚੱਲਦਾ ਪਿਆ, ਡੱਲੇਵਾਲ ਦਾ ਮੁੱਦਾ ਚੱਲਦਾ ਪਿਆ, ਲੜਾਈ ਆਪਣੇ ਤੌਰ 'ਤੇ ਕਿਸਾਨ ਆਪ ਲੜਦੇ ਪਏ ਨੇ। ਕਿੰਨਾ ਕੁ ਹਾ ਦਾ ਨਾਰਾ ਉਹਦੇ ਲਈ ਮਾਰਦੇ ਪਏ ਨੇ, ਕਿੰਨਾ ਕੁ ਕਹਿ ਤਾ ਕਿ ਚਲੋ ਅਸੀਂ ਵੀ ਦਿੱਲੀ ਜਾ ਕੇ ਮੋਰਚਾ ਲਾ ਕੇ ਬਹਿ ਜਾਂਦੇ ਹਾਂ। ਅਕਾਲੀ ਦਲ ਤਾਂ ਮੋਰਚਿਆਂ ਦਾ ਇਤਿਹਾਸ ਹੈ, ਅਕਾਲੀ ਦਲ ਦਾ ਤਾਂ, ਅਕਾਲੀ ਦਲ ਦਾ ਜਨਮ ਹੀ ਮੋਰਚਿਆਂ 'ਚੋਂ ਹੋਇਆ। ਤੇ ਜੇ ਆਪਾਂ ਅੱਜ ਉਹ ਮੋਰਚੇ ਨਹੀਂ ਲਾ ਰਹੇ, ਗੱਲ ਨਹੀਂ ਕਰ ਰਹੇ, ਤੇ ਇੱਥੋਂ ਹੀ ਪਤਾ ਲੱਗ ਜਾਂਦਾ ਕਿ ਸਾਡੀ ਸਾਂਝ ਤੇ ਗਲਵੱਕੜੀ ਕਿੰਨੀ ਹੈ। ਹੁਣ ਬਾਬਾ ਹਰਨਾਮ ਸਿੰਘ ਧੂਮਾ ਨੇ, ਸਭ ਨੂੰ ਪਤਾ ਕਿ ਉਹਨਾਂ ਨੇ ਖੁੱਲ੍ਹੇਆਮ ਬੰਬੇ ਦੇ ਵਿੱਚ ਜਾ ਕੇ ਮੁੰਬਈ ਇਲੈਕਸ਼ਨਾਂ ਦੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਨੇ ਸਮਰਥਨ ਦਿੱਤਾ ਬੀਜੇਪੀ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਇਹਦੇ 'ਚ ਕੋਈ ਬੁਰਾਈ ਨਹੀਂ ਹੈ। ਹੁਣ ਮੰਨ ਲਓ ਸਿੱਖ ਕੌਮ ਦੇ ਕਈ ਲੀਡਰ ਜਿਹੜੇ ਆ ਉਹ ਬੀਜੇਪੀ ਦਾ ਹਿੱਸਾ ਨੇ, ਸਿੱਖ ਕੌਮ ਦੇ ਕਈ ਵਿਦਵਾਨ ਜਿਹੜੇ ਬੀਜੇਪੀ ਦਾ ਹਿੱਸਾ ਨੇ, ਘੱਟ ਗਿਣਤੀ ਦੇ ਮਨੁੱਖੀ ਅਧਿਕਾਰਾਂ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ, ਸਿੱਖਾਂ ਦੇ ਉੱਤੇ ਕਾਫੀ ਉਹਨਾਂ ਦੀ ਰਿਸਰਚ ਹੈ, ਸਿੱਖ ਸਕਾਲਰ ਵੀ ਮੈਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਕਹਿ ਸਕਦਾ, ਕਾਫੀ ਕਿਤਾਬਾਂ ਵੀ ਲਿਖੀਆਂ, ਅਤੇ ਉਹ ਵੀ ਜਿਹੜੇ ਹੈ ਅੱਜ ਕਿਉਂ ਨਹੀਂ ਮਿਲ ਸਕਦੇ ਉਹਨਾਂ ਨੂੰ? ਉਹ ਬੀਜੇਪੀ ਦੇ ਲੀਡਰ ਨੇ, ਪਾਰਲੀਮੈਂਟ ਬੋਰਡ ਦੇ ਮੈਂਬਰ ਵੀ ਨੇ, ਅਤੇ ਉਹਨਾਂ ਨੂੰ ਬਾਹਰਲੇ ਲੀਡਰ ਕੋਈ ਵੀ ਮਿਲ ਸਕਦਾ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੀ ਮਿਲ ਸਕਦੇ, ਕੋਈ ਹੋਰ ਵੀ ਮਿਲ ਸਕਦਾ। ਸਿੱਖਾਂ ਦੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਉਹ। ਦੂਜੀ ਜਿਹੜੀ ਗੱਲ ਹੈ ਯਾਰ, ਹੁਣ ਜਿਹੜਾ ਨਾ ਅੱਗੇ ਸਿੱਖ ਹੁੰਦਾ ਸੀਗਾ ਕਿ ਪੰਜਾਬ ਤੱਕ ਸੀਮਤ ਸੀਗੇ, ਮੈਂ ਮੰਨਦਾ ਕਿ ਸਿੱਖ ਚਲੋ ਪੰਜਾਬ ਤੱਕ ਸੀ। ਹੁਣ ਸਿੱਖਾਂ ਦਾ ਜਿਹੜਾ ਨਾ ਤੁਸੀਂ ਦੇਖੋ ਇਹ ਇੰਗਲੈਂਡ, ਅਮਰੀਕਾ, ਕੈਨੇਡਾ, ਹਰ ਜਗ੍ਹਾ ਯਾਰ ਸਿੱਖ ਹੈਗੇ ਆ। ਹੁਣ ਦਿੱਲੀ ਦੇ ਵਿੱਚ ਸਿੱਖ ਹੈ, ਦਿੱਲੀ 'ਚ ਮਨਜਿੰਦਰ ਸਿੰਘ ਸਿਰਸਾ ਜਿੱਤੇ ਨੇ, ਹੋਰ ਸਿੱਖ ਜਿੱਤੇ ਨੇ। ਇੱਦਾਂ ਇਗਨੋਰ ਥੋੜ੍ਹਾ ਨਾ ਕਿਸੇ ਨੂੰ ਕੀਤਾ ਜਾ ਸਕਦਾ। ਹਾਂ, ਜਿਹੜੀ ਗਿਆਨੀ ਹਰਪ੍ਰੀਤ ਸਿੰਘ 'ਤੇ ਇਲਜ਼ਾਮ ਲਾਉਣ ਵਾਲੇ ਸੀ, ਉਹ ਆਪ ਹੀ ਬੀਜੇਪੀ ਨਾਲ ਮਿਲੇ ਆ, ਉਹਨਾਂ ਦੀ ਗੱਲ ਤਾਂ ਸੱਚ ਹੈ। ਨਿਤਿਨ ਗਡਕਰੀ ਵੀ ਆਏ ਨੇ ਵਿਆਹ 'ਤੇ, ਉਹ ਜਿਹੜੇ ਆਪਣੇ ਸਪੀਕਰ ਨੇ ਓਮ ਬਿਰਲਾ ਉਹ ਵੀ ਆਏ ਨੇ, ਪਿਊਸ਼ ਗੋਇਲ ਵੀ ਆਏ ਨੇ ਵਿਆਹ 'ਤੇ, ਉਹ ਤਾਂ ਸਾਰੇ ਇਕੱਠੇ ਆਏ ਨੇ। ਅਤੇ ਇਹਦੇ 'ਚ ਆਪਾਂ ਪਹਿਲਾਂ ਹੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਯਾਰ, ਇਹਨਾਂ ਦੀ ਆਲਰੇਡੀ ਬਹੁਤ ਸਾਂਝ ਹੈਗੀ ਬੀਜੇਪੀ ਨਾਲ, ਬਾਦਲ ਪਰਿਵਾਰ ਦੀ ਪੁਰਾਣੀ ਸਾਂਝ ਆ। ਇਹ ਤਾਂ ਜਦੋਂ ਉਹਨਾਂ ਨੇ ਮਾਹੌਲ ਬਣਾਉਣਾ ਕਿ ਅਸੀਂ ਹੁਣ ਬੀਜੇਪੀ ਨਾਲ ਕਰਨਾ, ਫਿਰ ਇਹਨਾਂ ਨੇ ਕਹਿਣਾ ਪੰਜਾਬ ਦੀ ਬਚਾਉਣ ਲਈ ਸਾਨੂੰ ਬੀਜੇਪੀ ਨਾਲ ਸਮਝੌਤਾ ਕਰਨਾ ਪਿਆ, ਪੰਜਾਬ ਨੂੰ ਬਚਾਉਣ ਦਾ ਕੋਈ ਹੋਰ ਤਰੀਕਾ ਨਹੀਂ ਲੱਭ ਰਿਹਾ ਸੀ, ਇੱਕ ਹਿੰਦੂ ਸਿੱਖ ਭਾਈਚਾਰਕ ਸਾਂਝ ਇਕੱਠੀ ਕਰਨੀ ਸੀ, ਇਸ ਕਰਕੇ ਅਸੀਂ ਬੀਜੇਪੀ ਨੂੰ ਜੱਫੀ ਪਾ ਲਈ। ਉਹ ਦਿਨ ਇਹਨਾਂ ਨੂੰ ਲੱਗੇਗਾ ਕਿ ਭਾਵੇਂ ਤਖਤਾਂ ਦੇ ਜਥੇਦਾਰ ਵੀ ਮਿਲੀ ਜਾਣ ਅਤੇ ਉਹ ਵੀ ਜਾਇਜ਼ ਹੈ। ਇਹ ਸਾਰੀਆਂ ਰਾਜਨੀਤਿਕ ਬਿਆਨ ਹੈ ਜਿਹੜੇ ਦਿੱਤੇ ਗਏ ਆ। ਇਹੀ ਬਿਆਨ ਜੇ ਹੋਰ ਜਦੋਂ ਸਮਝੌਤਾ ਅਕਾਲੀ ਦਲ ਬੀਜੇਪੀ ਦਾ ਹੋ ਗਿਆ, ਉਹਨਾਂ ਨੇ ਬਿਆਨ ਇੱਦਾਂ ਹੀ ਪਲਟ ਦੇਣੇ। ਇਹ ਤਾਂ ਲੋਕਾਂ ਨੂੰ ਯਾਰ ਐਵੇਂ ਗੁੰਮਰਾਹ ਕਰਨ ਦੇ ਆ। ਹਰ ਬੰਦੇ ਦਾ ਆਪਣਾ ਮਿਲਣਾ ਅਧਿਕਾਰ ਹੈ। ਇਹਦੇ 'ਚ ਇਹ ਨਹੀਂ ਹੈਗੀ ਕਿ ਬੀਜੇਪੀ ਜਿਹੜੀ ਹੈ ਸਿੱਖਾਂ ਦੀ ਜਮਾਤ ਦੀ ਦੁਸ਼ਮਣ ਹੈ, ਇਹ ਕਿਤੇ ਨਹੀਂ ਹੈਗੀ। ਹੁਣ ਜੇ ਮੰਨ ਲਓ ਕੇਂਦਰ ਦੇ ਵਿੱਚ ਹਰਦੀਪ ਪੁਰੀ ਮੰਤਰੀ ਨੇ ਤੇ ਉਹ ਸਿੱਖ ਨੇ, ਜੇ ਉਹ ਗੱਲ ਨਹੀਂ ਸਮਝਦੇ ਉਹਨਾਂ ਨੂੰ ਇਹ ਥੋੜ੍ਹਾ ਕਹਿ ਸਕਦੇ ਤੁਸੀਂ ਸਿੱਖ ਨਹੀਂ ਹੈਗੇ। ਠੀਕ ਹੈ, ਕਿਸੇ ਦੀ ਆਪਣੀ ਵਿਚਾਰਧਾਰਾ ਰਾਜਨੀਤਿਕ ਤੌਰ 'ਤੇ ਹੈਗੀ ਹੈ। ਜਥੇਦਾਰ ਸਾਹਿਬਾਨ ਨੂੰ ਤਾਂ ਜੇ ਹਰਦੀਪ ਪੁਰੀ ਨਾਲ ਮਿਲਣਗੇ ਕੇਂਦਰੀ ਮੰਤਰੀ ਨਾਲ ਤੇ ਇਹ 'ਚ ਗੁਨਾਹ ਹੋ ਜਾਊਗਾ, ਉੱਤੇ ਓਬਜੈਕਸ਼ਨ ਲਾ ਦੇਣਗੇ, ਅਤੇ ਜੇ ਇਹਨਾਂ ਦੇ ਵਿਆਹ 'ਚ ਆ ਜੇ ਫਿਰ ਇਹਨਾਂ ਨੇ ਭੰਗੜਾ ਪਾ ਲੈਣਾ ਉਹਦੇ ਨਾਲ।
ਅੱਛਾ ਡਾਕਟਰ ਸਾਹਿਬ, ਕੱਲ੍ਹ ਇੱਕ ਮੀਟਿੰਗ ਵੀ ਹੋਈ ਸੀ, ਮੈਂ ਉਹਦਾ ਵੀ ਜ਼ਿਕਰ ਕਰਨਾ ਚਾਹੁੰਦਾ। 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਈ, ਉਹ 13 ਤੋਂ 16 ਪੈ ਗਈ ਤਰੀਕ ਹੁਣ, ਤੇ 16 ਤੋਂ ਕਿਤੇ 20 ਨਾ ਹੋ ਜਾਵੇ ਇਹਦਾ ਖਦਸ਼ਾ ਜਤਾਇਆ ਜਾ ਰਿਹਾ। ਕਿਵੇਂ ਦੇਖ ਰਹੇ ਹੋ ਇਹ 7 ਮੈਂਬਰੀ ਕਮੇਟੀ ਮਹਿਜ਼ ਕਾਗਜ਼ਾਂ ਦੇ ਵਿੱਚ ਜਾਂ ਉੱਦਾਂ ਹੀ ਬਸ ਮੀਡੀਆ ਤੇ ਚੱਲਣ ਜੋਗੀ ਰਹਿ ਗਈ ਹੈ ਹੁਣ?
ਇੱਕ ਸਾਹਿਬ ਸਿੰਘ ਜੀ, ਪਹਿਲੀ ਗੱਲ ਨੂੰ ਇਹ ਸਮਝਣਾ ਪਏਗਾ ਕਿ ਇੱਕ ਉਹ ਸੰਦੇਸ਼ ਜ਼ਰੂਰ ਜਾ ਰਿਹਾ, ਇੱਕ ਸੁਨੇਹਾ ਜ਼ਰੂਰ ਜਾ ਰਿਹਾ ਕਿ ਅਕਾਲ ਤਖਤ ਸਾਹਿਬ ਸਰਵੋੱਚ ਹੈ। ਜਿਹੜੀ ਉਹਦੀ ਫਸੀਲ ਤੋਂ ਹੁਕਮ ਜਾਰੀ ਹੋਇਆ, 7 ਮੈਂਬਰੀ ਕਮੇਟੀ ਦਾ ਗਠਨ ਹੋਇਆ, ਉਹ 7 ਮੈਂਬਰੀ ਕਮੇਟੀ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਿਹੜੇ ਨਹੀਂ ਕਰਨ ਦਿੱਤੇ ਜਾਣਗੇ, ਜਿਹੜੇ ਕੰਮ ਦੇ ਵਿੱਚ ਅੜਿੰਗਾ ਪਾਉਣਗੇ, ਉਹਨਾਂ ਬਾਰੇ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭੇਜ ਦੇਣਗੇ ਇਹ ਲੋਕ, ਜੋ ਮੈਨੂੰ ਲੱਗ ਰਿਹਾ, ਕਿਉਂਕਿ ਆਪਣੇ ਵੱਲੋਂ ਇਹਨਾਂ ਦੀਆਂ ਪੂਰੀਆਂ ਕੋਸ਼ਿਸ਼ਾਂ ਚੱਲ ਰਹੀਆਂ। ਕੱਲ੍ਹ ਵੀ ਇਹਨਾਂ ਨੇ ਭੂੰਦੜ ਸਾਹਿਬ ਨੂੰ ਬੁਲਾਇਆ ਸੀ, ਭੂੰਦੜ ਸਾਹਿਬ ਕੱਲ੍ਹ ਵੀ ਨਹੀਂ ਆਏ। ਉਹਨਾਂ ਦੀ 7 ਮੈਂਬਰੀ ਕਮੇਟੀ ਦੇ ਵਿੱਚ ਬਾਅਦ ਦੇ ਵਿੱਚ ਜਿਹੜੇ ਧਾਮੀ ਸਾਹਿਬ ਜਿਹੜੇ ਚੇਅਰ ਇਸ ਕਮੇਟੀ ਦੀ ਅਗਵਾਈ ਕਰ ਰਹੇ ਨੇ, ਨਾਲ ਗੁਰਪ੍ਰਤਾਪ ਵਡਾਲਾ, ਇਹ ਗਏ ਨੇ, ਭੂੰਦੜ ਸਾਹਿਬ ਨੂੰ ਮਿਲ ਕੇ ਆਏ ਨੇ। ਔਰ ਕੱਲ੍ਹ ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਸੱਤੋਂ ਮੈਂਬਰ ਇੱਕ ਗੱਲ ਤਾਂ ਕਲੀਅਰ ਕਹਿ ਰਹੇ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਬੰਨੇ ਹੋਏ ਹਾਂ। ਤੇ ਜੇ ਹੁਕਮਾਂ ਨਾਲ ਬੰਨੇ ਹੋਏ ਆ, ਉਹਨੂੰ ਸਮਰਪਿਤ ਹਾਂ, ਫਿਰ ਅਕਾਲੀ ਦਲ ਨੂੰ ਇੱਕ ਪ੍ਰੈਸ਼ਰ ਤਾਂ ਪੈ ਰਿਹਾ ਨਾ, ਭਾਵੇਂ ਉਹ ਧਾਮੀ ਸਾਹਿਬ ਦੇ ਬਿਆਨ ਨਾਲ ਪੈ ਰਿਹਾ, ਭਾਵੇਂ ਇਕਬਾਲ ਸਿੰਘ ਝੁੰਦੇ ਦੇ ਬਿਆਨ ਨਾਲ ਪੈ ਰਿਹਾ, ਇੱਕ ਉਹਨਾਂ ਦੇ ਦਿਮਾਗ 'ਤੇ ਬੋਝ ਤਾਂ ਪੈ ਰਿਹਾ ਕਿ ਹੁਣ ਪੁਰਾਣੀਆਂ ਗੱਲਾਂ ਨਹੀਂ ਚੱਲਣੀਆਂ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਨਿਗਰਾਨ ਕਮੇਟੀ ਉਹਨਾਂ ਨੇ ਬਣਾਈ ਆ, ਉਹਦਾ ਦਬਾਅ ਤਾਂ ਹੈਗਾ ਕਿਤੇ ਨਾ ਕਿਤੇ। ਜੋ ਮਰਜ਼ੀ ਇਹ ਕਰੀ ਜਾਣ, ਜੋ ਮਰਜ਼ੀ ਸੋਚੀ ਜਾਣ, ਦਬਾਅ ਤਾਂ ਬਹੁਤ ਜ਼ਿਆਦਾ ਹੈਗਾ।
ਤੁਹਾਨੂੰ ਲੱਗਦਾ ਹੁਣ ਇਹ ਰੱਦ ਕਰਨਗੇ ਜਿਹੜੀ ਹੁਣ ਤੱਕ ਦੀ ਭਰਤੀ ਹੋਈ ਹੈ?
ਕਰਨੀ ਪਵੇਗੀ, ਕਰਨੀ ਪਵੇਗੀ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਹੈ ਉਹਦੇ ਵਿਰੁੱਧ ਹੋਈ ਹੈ। ਅਕਾਲ ਤਖਤ ਸਾਹਿਬ ਦੇ ਹੁਕਮ ਇਹ ਸੀ ਕਿ ਨਵੀਂ ਨਿਗਰਾਨ ਕਮੇਟੀ ਜਿਹੜੀ ਆ ਉਹ ਚੋਣ ਪ੍ਰਕਿਰਿਆ, ਇਹ ਭਰਤੀ ਪ੍ਰਕਿਰਿਆ ਇਹੀ ਪੂਰੀ ਕਰਾਏਗੀ, ਇਹੀ ਸ਼ੁਰੂ ਕਰਾਏਗੀ। ਤੇ ਜੇ ਆਪਣੀ ਮਨਮਰਜ਼ੀ ਨਾਲ ਕਰਨਗੇ ਤੇ ਫਿਰ ਆਪਣਾ ਆਪ ਦੇਣਦਾਰ ਹੋਣਗੇ, ਫਿਰ ਆਪੇ ਜਵਾਬ ਦੇਣਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖੜੇ ਹੋ ਕੇ ਬਈ ਅਸੀਂ ਇਹ ਕਿਉਂ ਕੀਤਾ।
ਬਿਲਕੁਲ, ਇਹ ਸਿਚੁਏਸ਼ਨ ਬਣਦੀ ਵੀ ਪੰਥਕ ਸਿਆਸਤ ਦੇ ਵਿੱਚ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।